ਭਾਰਤ ਤੇ ਪਾਕਿਸਤਾਨ ਦੀ ਉਹ ਜੰਗ ਜਿਹੜੀ ਕਿ ਲੱਗਦੀ ਲੱਗਦੀ ਰੁਕ ਗਈ ਸੀ ਤੇ ਰੁਕਦੀ ਰੁਕਦੀ ਲੱਗ ਗਈ ਸੀ, ਉਹਦੇ ਖਤਮ ਹੋਣ ਤੋਂ ਬਾਅਦ ਮੇਰੇ ਮਨ ਦੇ ਵਿੱਚ ਤਿੰਨ ਚਾਰ ਗੱਲਾਂ ਇਹੋ ਜਿਹੀਆਂ ਆਈਆਂ ਜਿਹੜੀਆਂ ਦੱਸਣ ਲਈ ਕਾਫੀ ਆ ਕਿ ਜੀਭਾਂ ਜਿਨ੍ਹਾਂ ਦੀਆਂ ਲੰਬੀਆਂ, ਉਹਨਾਂ ਦਾ ਕਦੇ ਕੁਝ ਨਹੀਂ ਬਣਦਾ। ਮੈਂ ਇੱਕ ਵਾਰੀ ਬਲਵੰਤ ਗਾਰਗੀ ਸਾਹਿਬ ਦੀ ਕਿਤਾਬ ਪੜ੍ਹੀ, ਉਹਦੇ ਵਿੱਚ ਲਿਖਿਆ ਸੀ ਕਿ ਜੀਭ ਸਾਰਾ ਦਿਨ ਗਿੱਲੀ ਰਹਿੰਦੀ ਹੈ, ਇਸ ਕਰਕੇ ਇਹ ਸਭ ਤੋਂ ਵੱਧ ਤਿਲਕਦੀ ਹੈ। ਤੇ ਬਚਪਨ ਤੋਂ ਲੈ ਕੇ ਹੁਣ ਤੱਕ ਬੱਚੇ ਬੱਚੇ ਨੇ ਇਹ ਗੱਲ ਪੜ੍ਹੀ, ਸੁਣੀ, ਦੇਖੀ ਹੋਣੀ ਆ ਕਿ ਭਾਈ ਜੀਭ ਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਦਿੰਦੀ ਹੈ। ਇਹ ਗੱਲ ਹੈ ਜਿਹੜੀ ਇਫਤਖਾਰ ਠਾਕੁਰ ਦੇ ਉੱਤੇ ਜ਼ਰੂਰ ਲਾਗੂ ਹੁੰਦੀ ਹੈ। ਪਾਕਿਸਤਾਨ ਦਾ ਕਲਾਕਾਰ, ਨਿੱਕੇ ਹੁੰਦਿਆਂ ਤੋਂ ਲੈ ਕੇ ਹੁਣ ਤੱਕ ਅਸੀਂ ਉਹਨੂੰ ਪਾਕਿਸਤਾਨੀ ਡਰਾਮਿਆਂ ਦੇ ਵਿੱਚ ਦੇਖਿਆ ਸੁਣਿਆ। ਕਾਮੇਡੀ ਸੋਹਣੀ ਕਰਦਾ, ਇੱਕ ਇਕਹਿਰੇ ਸਰੀਰ ਦਾ ਮਾਲਕ ਆ, ਸਾਰਾ ਕੁਝ ਆਪਾਂ ਜਾਣਦੇ ਹਾਂ। ਪਰ ਉਸ ਤੋਂ ਬਾਅਦ ਉਹਨੂੰ ਪੰਜਾਬ ਦੀਆਂ ਫਿਲਮਾਂ ਵਿੱਚ, ਚੜ੍ਹਦੇ ਪੰਜਾਬ ਦੀਆਂ ਫਿਲਮਾਂ ਦੇ ਵਿੱਚ ਕੰਮ ਮਿਲਿਆ। ਅਸੀਂ ਉਹਦੀ ਕਲਾ ਦੇ ਉੱਤੇ ਕਦੇ ਸ਼ੱਕ ਨਹੀਂ ਕੀਤਾ, ਕਲਾਕਾਰ ਚੰਗਾ, ਪਾਕਿਸਤਾਨ ਦੇ ਕਈ ਹੋਰ ਵੀ ਬੜੇ ਕਲਾਕਾਰ ਚੰਗੇ ਹੈਗੇ ਆ। ਪਰ ਜਦੋਂ ਹੁਣ ਦੋ ਦੇਸ਼ਾਂ ਦੇ ਵਿੱਚ ਜੰਗ ਲੱਗੀ ਹੋਵੇ, ਦੋ ਦੇਸ਼ਾਂ ਦੇ ਫੌਜੀ ਆਪਸ ਦੇ ਵਿੱਚ ਲੜ ਰਹੇ ਹੋਣ, ਆਪੋ ਆਪਣੇ ਦੇਸ਼ ਦੀ ਮਿੱਟੀ, ਆਪੋ ਆਪਣੇ ਦੇਸ਼ ਦੀ ਜ਼ਮੀਨ ਦੀ ਖਾਤਰ, ਇੱਜ਼ਤ ਸਨਮਾਨ ਦੀ ਖਾਤਰ ਲੜ ਰਹੇ ਹੋਣ, ਤੇ ਕਲਾਕਾਰ ਨੂੰ ਵਿਚਾਲੇ ਟੰਗ ਫਸਾਉਣ ਦੀ ਕੀ ਲੋੜ ਆ? ਕਲਾਕਾਰ ਵਿਚਾਲੇ ਕਿਉਂ ਟੰਗ ਫਸਾਵੇ? ਉਹਨੇ ਜਦੋਂ ਗੱਲ ਕਹੀ ਤੇ ਉਸ ਤੋਂ ਬਾਅਦ ਵਿਵਾਦ ਪੈਦਾ ਹੋਇਆ, ਕਿਉਂਕਿ ਬੰਦਾ ਨਾ, ਮੈਂ ਬਹੁਤ ਵਾਰ ਦੇਖਿਆ ਲੋਕਾਂ ਨੂੰ, ਜਦੋਂ ਉਹ ਕਿਸੇ ਸਟੇਜ ਤੇ ਹੁੰਦੇ, ਕਿਸੇ ਮੰਚ ਦੇ ਉੱਤੇ ਹੁੰਦੇ ਆ, ਤੇ ਫਿਰ ਉਹ ਨੰਬਰ ਬਣਾਉਣ ਦੇ ਚੱਕਰ ਦੇ ਵਿੱਚ, ਤਾੜੀਆਂ ਦੇ ਚੱਕਰ ਦੇ ਵਿੱਚ ਬੜੀਆਂ ਹਰਕਤਾਂ ਕਰਦੇ, ਜਿਹਦੇ ਕਰਕੇ ਕਲੇਸ਼ ਪੈ ਜਾਂਦਾ। ਇਫਤਖਾਰ ਠਾਕੁਰ ਨੇ ਗੱਲ ਕਹੀ ਰੌਂ ਦੇ ਵਿੱਚ ਆ ਕੇ, ਕਹਿੰਦਾ ਫਿਜ਼ਾਓਂ ਸੇ ਆਓਗੇ ਤੋ ਹਵਾ ਮੇਂ ਉਡਾ ਦੀਏ ਜਾਓਗੇ, ਯਾਨੀ ਕਿ ਹਵਾ 'ਚ ਉਡਾ ਦਿੱਤੇ ਜਾਓਗੇ ਜੇਕਰ ਫਿਜ਼ਾਵਾਂ ਦੇ ਰਾਹੀਂ ਆਓਗੇ ਤਾਂ। ਕਹਿੰਦਾ ਜੀ ਪਾਣੀਓਂ ਸੇ ਆਓਗੇ ਤਾਂ ਡੁਬੋ ਦੀਏ ਜਾਓਗੇ। ਫਿਰ ਉਹ ਕਹਿੰਦਾ ਜੀ ਜ਼ਮੀਨ ਸੇ ਆਓਗੇ ਤਾਂ ਦਫਨਾ ਦੀਏ ਜਾਓਗੇ। ਉਹਦੇ ਇਸ ਬਿਆਨ ਦੇ ਉੱਤੇ, ਇਸ ਸ਼ੇਅਰ ਦੇ ਉੱਤੇ ਲੋਕਾਂ ਨੂੰ ਗੁੱਸਾ ਆਇਆ। ਚੜ੍ਹਦੇ ਪੰਜਾਬ ਦੇ ਪੰਜਾਬੀਆਂ ਨੂੰ ਗੁੱਸਾ ਆਉਣਾ ਸੁਭਾਵਿਕ ਆ। ਦੋਵੇਂ ਦੇਸ਼ਾਂ ਦੀਆਂ ਫੌਜਾਂ ਲੜ ਰਹੀਆਂ, ਆਪੋ ਆਪਣੇ ਦੇਸ਼ ਦੇ ਲਈ ਲੜ ਰਹੀਆਂ, ਤੇ ਕਲਾਕਾਰ ਸਭ ਦਾ ਸਾਂਝਾ ਹੁੰਦਾ, ਤੇ ਆਪਾਂ ਇਹ ਠੋਲੇ ਕਿਉਂ ਛੱਡੇ, ਆਪਾਂ ਇਹ ਗੱਲਾਂ ਕਿਉਂ ਕੀਤੀਆਂ? ਜਦੋਂ ਲੋਕਾਂ ਨੇ ਕੱਢੀਆਂ ਗਾਲਾਂ, ਜਦੋਂ ਲੋਕਾਂ ਨੇ ਇਸ ਗੱਲ ਦੀ ਆਲੋਚਨਾ ਕੀਤੀ, ਤਾਂ ਉਹਨੇ ਦਿੱਤੀ ਸਫਾਈ ਤੇ ਫਿਰ ਆਪਦੇ ਆਪ ਨੂੰ ਸਹੀ ਸਾਬਤ ਕਰੀ ਜਾਂਦਾ, ਕਹਿੰਦਾ ਜੀ ਮੈਂ ਤਾਂ ਕਦੇ ਚੜ੍ਹਦੇ ਪੰਜਾਬ ਨੂੰ ਹਿੰਦੁਸਤਾਨ ਦਾ ਹਿੱਸਾ ਮੰਨਿਆ ਹੀ ਨਹੀਂ। ਤੁਸੀਂ ਚੜ੍ਹਦੇ ਪੰਜਾਬ ਨੂੰ ਹਿੰਦੁਸਤਾਨ ਦਾ ਹਿੱਸਾ ਮੰਨੋ ਨਾ ਮੰਨੋ, ਤੁਹਾਡੇ ਮੰਨਣ ਨਾ ਮੰਨਣ ਨਾਲ ਕੋਈ ਫਰਕ ਨਹੀਂ ਜੇ ਪੈਂਦਾ। ਤੁਸੀਂ ਜਿਹੜੇ ਕੰਮ ਦੇ ਨਾਲ ਜੁੜੇ ਹੋਏ ਹੋ, ਤੁਹਾਨੂੰ ਸਾਰਿਆਂ ਦੀ ਬਰਾਬਰ ਦੀ ਲੋੜ ਆ। ਤੁਹਾਡੀਆਂ ਫਿਲਮਾਂ ਪਾਕਿਸਤਾਨ ਦੇ ਵਿੱਚ ਨਹੀਂ ਚੱਲਦੀਆਂ, ਇੱਧਰਲਿਆਂ ਨੇ ਕੰਮ ਦਿੱਤਾ, ਇਸ ਕਰਕੇ ਤੁਹਾਡੀ ਇੱਥੇ ਪਛਾਣ ਬਣੀ ਆ। ਤੁਹਾਡੀ ਰੋਟੀ ਦਾ ਵਸੀਲਾ ਇਹ ਚੜ੍ਹਦਾ ਪੰਜਾਬ ਵੀ ਬਣਿਆ। ਹੁਣ ਤੁਸੀਂ ਕਰੋ ਆਪਦੀਆਂ, ਤੁਸੀਂ ਜਿਹਨੂੰ ਮੰਨਦੇ ਹੋ ਵੀ ਭਾਈ ਇਹ ਚੜ੍ਹਦਾ ਪੰਜਾਬ ਫਲਾਣੇ ਦਾ ਹਿੱਸਾ ਹੈ, ਉਹ ਫਲਾਣਾ ਇਦਾਂ ਨਹੀਂ ਹੈ, ਫਿਜ਼ਾਓਂ ਸੇ ਆਓਗੇ, ਹੁਣ ਬੈਠੇ ਘਰੇ ਸੁਣਾਈ ਚੱਲੋ ਆਹ ਗੱਲਾਂ। ਇਫਤਖਾਰ ਠਾਕੁਰ ਨੇ ਆਪਦਾ ਰਾਹ ਬੰਦ ਨਹੀਂ ਕੀਤਾ ਇਕੱਲੇ ਦਾ ਇੱਥੇ, ਉਹਨੇ ਚੜ੍ਹਦੇ ਪੰਜਾਬ ਦੀਆਂ ਫਿਲਮਾਂ ਦੇ ਵਿੱਚ ਬਾਕੀ ਪਾਕਿਸਤਾਨੀ ਕਲਾਕਾਰਾਂ ਦਾ ਰਾਹ ਵੀ ਬੰਦ ਕਰਤਾ। ਮੇਰੇ ਕੋਲੇ ਪੰਜ ਐਸੀਆਂ ਫਿਲਮਾਂ ਦੇ ਨਾਂ ਜਿਨ੍ਹਾਂ ਦੇ ਉੱਤੇ ਦਸ ਤੋਂ ਲੈ ਕੇ ਵੀਹ ਵੀਹ ਕਰੋੜ ਰੁਪਈਆ ਪ੍ਰੋਡਿਊਸਰ ਲਾ ਚੁੱਕੇ ਸੀਗੇ।
ਉਹ ਫਿਲਮਾਂ ਡੱਬਾ ਬੰਦ ਹੋ ਜਾਣੀਆਂ, ਕਿਉਂਕਿ ਇਧਰਲੇ ਪਾਸੇ ਉਹਨਾਂ ਪਾਕਿਸਤਾਨੀ ਕਲਾਕਾਰਾਂ ਦੀ ਅਦਾਕਾਰੀ ਵਾਲੀਆਂ ਫਿਲਮਾਂ ਰਿਲੀਜ਼ ਨਹੀਂ ਹੋਣੀਆਂ ਤੇ ਪ੍ਰੋਡਿਊਸਰ ਨੂੰ ਰੀਸ਼ੂਟ ਕਰਨੀ ਪੈਣੀ, ਦੁਬਾਰਾ ਸ਼ੂਟ ਕਰਨੀਆਂ ਪੈਣੀਆਂ। ਇਹਨੇ ਉਧਰਲੇ ਪਾਕਿਸਤਾਨੀ ਕਲਾਕਾਰਾਂ ਦਾ ਵੀ ਇਸ ਵੇਲੇ ਭੱਠਾ ਬਿਠਾਤਾ, ਕਿਉਂਕਿ ਉਹਨਾਂ ਨੂੰ ਇੱਥੋਂ ਦੇ ਕਿਸੇ ਪ੍ਰੋਡਿਊਸਰ ਨੇ ਕਾਸਟ ਨਹੀਂ ਕਰਨਾ, ਫਿਲਮਾਂ ਦੇ ਵਿੱਚ ਨਹੀਂ ਲੈਣਾ, ਕਿਉਂਕਿ ਬੰਦਾ ਇਹ ਕਹਿੰਦਾ ਯਾਰ ਕਿ ਮੈਂ ਵੀਹ ਕਰੋੜ ਰੁਪਈਆ ਲਾਵਾਂ, ਬਾਅਦ ਚ ਪਸੂੜੀ ਪਾ ਲਾਂ, ਇਹਨਾਂ ਦਾ ਕੀ ਪਤਾ ਕੱਲ੍ਹ ਨੂੰ ਕੀ ਬਿਆਨ ਦੇ ਦੇਣ। ਇਸ ਕਰਕੇ ਤੁਹਾਡੀ ਜੀਭ ਜਿਹੜੀ ਆ ਉਹਨੇ ਕੀ ਪਸੂੜੀ ਪਾਈ ਆ, ਕਦੇ ਇਹਦੇ ਬਾਰੇ ਚਿੱਥ ਕੇ ਕਦੇ ਜੁਗਾਲੀ ਕਰਕੇ ਦੇਖਿਓ ਗੱਲ ਨੂੰ ਵੀ ਤੁਸੀਂ ਪਿੱਟਣੇ ਕਿਹੜੇ ਕਿਹੜੇ ਪਾਏ ਆ। ਖੈਰ, ਉਸ ਤੋਂ ਅਗਲੀ ਗੱਲ ਇੱਕ ਹੋਰ ਆ, ਇਸ ਦੌਰ ਦੇ ਵਿੱਚ, ਇਸ ਜੰਗ ਵਾਲੇ ਦੌਰ ਦੇ ਵਿੱਚ ਜਿਹੜੇ ਆਪੇ ਹੀ ਸੂਝਵਾਨ ਤੇ ਆਪੇ ਬੁੱਧੀਜੀਵੀ ਬਣੇ ਆ ਪੰਜਾਬੀ, ਉਹਨਾਂ ਨੇ ਜੋ ਚਵਲਾਂ ਮਾਰੀਆਂ ਮੈਨੂੰ ਉਹਦੇ ਤੇ ਬਹੁਤ ਹੈਰਾਨੀ ਹੁੰਦੀ ਆ। ਸਮੇਂ-ਸਮੇਂ ਦੇ ਉੱਤੇ ਪੰਜਾਬੀਆਂ ਦਾ ਵੱਡਾ ਹਿੱਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥਿਆਂ ਦੇ ਨਾਲ ਆਪਾਂ ਜਾਣਦੇ ਕਿ ਉਧਰਲੇ ਪਾਸੇ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ ਜਾਂਦਾ, ਬਹੁਤ ਸੋਹਣੀ ਗੱਲ ਆ, ਉਹ ਬੜਾ ਪਿਆਰ ਕਰਦੇ, ਇਹ ਵੀ ਗੱਲ ਸੱਚੀ ਆ। ਸਮੇਂ-ਸਮੇਂ ਦੇ ਉੱਤੇ ਪੰਜਾਬੀ ਕਾਨਫਰੰਸਾਂ ਦੇ ਲਈ, ਪੰਜਾਬੀ ਬੋਲੀ ਦੇ ਲਈ ਜਿਹੜੇ ਬੁਲਾਏ ਗਏ ਉਹ ਵੀ ਇੱਥੋਂ ਗਏ, ਕਲਾਕਾਰ ਗਏ, ਪੱਤਰਕਾਰ ਗਏ, ਬੁੱਧੀਜੀਵੀ ਗਏ, ਹੋਰ ਸਮਾਜ ਦੇ ਵੱਖ-ਵੱਖ ਹਿੱਸਿਆਂ ਦੇ ਲੋਕ ਗਏ। ਜਦੋਂ ਉੱਥੇ ਵਾਹਗਾ ਤੇ ਜਾਂਦੇ ਆ ਤੇ ਉਸ ਵੇਲੇ ਉਹ ਗੁਲਦਸਤਾ ਦੇ ਕੇ ਲੈ ਕੇ ਜਾਂਦੇ ਅੱਗੇ, ਰਹਿੰਦੇ ਹੋਟਲਾਂ ਦੇ ਵਿੱਚ ਆ, ਪਰ ਉੱਥੇ ਜਿਹੜੇ ਪ੍ਰਬੰਧਕ ਹੁੰਦੇ ਆ ਉਹ ਗੁਲਦਸਤਾ ਦੇ ਕੇ ਲੈ ਕੇ ਜਾਂਦੇ ਆ। ਉਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਕਰਕੇ ਜਿਨ੍ਹਾਂ ਲੋਕਾਂ ਨੇ ਚਵਲਾਂ ਮਾਰੀਆਂ, ਉਹਨਾਂ ਨੂੰ ਕਦੇ ਗੁਆਂਢੀ ਨਹੀਂ ਪੁੱਛਦੇ, ਕੋਈ ਮਕਾਨ ਨਹੀਂ ਲੈ ਕੇ ਜਾਂਦਾ ਉਹਨਾਂ ਨੂੰ। ਉਹ ਇਹ ਗੱਲ ਕਹਿੰਦੇ ਆ ਕਿ ਦੇਖੋ ਜੀ, ਆ ਤੁਸੀਂ ਤਾਂ ਕਹਿੰਦੇ ਵੀ ਭਾਈ ਮੁਹੱਬਤ ਬਹੁਤ ਕਰਦੇ ਤੇ ਇੱਧਰ ਗੋਲੇ ਚੱਲੀ ਜਾਂਦੇ ਆ, ਤੁਸੀਂ ਆਪਣੀਆਂ ਜਨਾਨੀਆਂ ਲੈ ਲੈ ਕੇ ਜਾਂਦੇ ਆ ਤਾਂ ਜਨਾਨੀ ਲੈ ਕੇ ਨਹੀਂ ਆਉਂਦੇ, ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਨਹੀਂ ਰਹਿੰਦੇ। ਉਹ ਕਹਿੰਦੇ ਆ ਅਸੀਂ ਤਾਂ ਵੀ ਹੋਟਲਾਂ ਦੇ ਵਿੱਚ ਰਹਿੰਦੇ, ਬੰਦੇ ਦੇ ਕਿਸੇ ਦੇ ਘਰ ਦੇ ਵਿੱਚ ਜਾ ਕੇ ਪਰੇਸ਼ਾਨ ਕਿਉਂ ਕਰਨਾ। ਉਹ ਜੇਕਰ ਪਰਿਵਾਰਾਂ ਦੇ ਨਾਲ ਮਿਲਦੇ ਆ ਤੇ ਫਿਰ ਉਹ ਦਿਖਾਉਣ ਦੀ ਲੋੜ ਵੀ ਨਹੀਂ। ਬਹੁਤੀਆਂ ਤਸਵੀਰਾਂ ਵਾਇਰਲ ਕਿੱਥੇ ਹੋਈਆਂ ਜਿਹੜੀਆਂ ਕਿ ਉੱਥੇ ਵਾਹਗਾ ਬਾਰਡਰ ਦੇ ਉੱਤੇ ਆ ਜਾਂ ਹੋਰ ਥਾਵਾਂ ਤੇ। ਨਾਲੇ ਕੋਈ ਕਿਸੇ ਨੂੰ ਲੈ ਕੇ ਜਾਵੇ, ਕੋਈ ਕਿਸੇ ਨੂੰ ਨਾ ਲੈ ਕੇ ਜਾਵੇ, ਤੁਹਾਨੂੰ ਕੌਣ ਪੁੱਛਦਾ? ਜਿਹੋ ਜਿਹੇ ਮਰਨ ਵਾਲੇ ਉਹੋ ਜਿਹੇ ਫੂਕਣ ਵਾਲੇ, ਜਿਨ੍ਹਾਂ ਨੇ ਇਹ ਗੰਦੇ ਮੰਦੇ ਸ਼ਬਦਾਂ ਦੀ ਵਰਤੋਂ ਕੀਤੀ ਕਿ ਆਹ ਪੌਡਕਾਸਟਰ ਗਿਆ, ਆਹ ਕਲਾਕਾਰ ਗਿਆ, ਆਹ ਪੱਤਰਕਾਰ ਗਿਆ, ਫਲਾਣਾ ਗਿਆ, ਤੇ ਉਹੋ ਜਿਹੇ ਕਮੈਂਟ ਕਰਨ ਵਾਲੇ, ਕਿਉਂਕਿ ਜਿਹੋ ਜਿਹੇ ਮਰਨ ਵਾਲੇ ਹੁੰਦੇ ਉਹੋ ਜਿਹੇ ਫੂਕਣ ਵਾਲੇ ਹੁੰਦੇ ਆ। ਇਹਨਾਂ ਲੋਕਾਂ ਨੂੰ ਇਹ ਲੱਗਦਾ ਸੀ ਕਿ ਜੇਕਰ ਇਹ ਉਧਰਲੇ ਪਾਸੇ ਨਾ ਜਾਂਦੇ, ਉਹ ਨਾ ਬੁਲਾਉਂਦੇ ਤਾਂ ਜੰਗ ਨਹੀਂ ਸੀ ਲੱਗਣੀ। ਜਿਨ੍ਹਾਂ ਨੇ ਉੱਥੇ ਗੁਲਦਸਤੇ ਭੇਟ ਕੀਤੇ, ਗੋਲੇ ਉਹ ਚਲਾਉਂਦੇ ਸੀ, ਜਾਂ ਜਿਹੜੇ ਇੱਥੋਂ ਉਧਰ ਗਏ ਆ ਗੋਲੀਆਂ ਉਹ ਚਲਾਉਂਦੇ ਸੀ। ਤੇ ਤੁਸੀਂ ਆਪਦੀਆਂ ਜੀਭਾਂ ਨੂੰ ਕਿਸ ਤਰੀਕੇ ਦੇ ਨਾਲ ਉਸ ਤਰ੍ਹਾਂ ਬਣਾ ਕੇ ਚਲਾਇਆ, ਇਹ ਦੇਖ ਲਓ। ਮੈਨੂੰ ਦੁੱਖ ਹੋਇਆ ਇਸ ਗੱਲ ਦੇ ਉੱਤੇ ਪੰਜ ਸੱਤ ਬੰਦਿਆਂ ਦੀਆਂ ਸੋਸ਼ਲ ਮੀਡੀਆ ਤੇ ਆਈਡੀ ਦੇਖ ਕੇ, ਜਿਨ੍ਹਾਂ ਦੀਆਂ ਸੋਹਣੀਆਂ ਦਸਤਾਰਾਂ ਤੇ ਸੋਹਣੀਆਂ ਦਾੜ੍ਹੀਆਂ, ਕਈਆਂ ਨੇ ਤਾਂ ਮਗਰਲੇ ਪਾਸੇ ਦੋ ਦੋ ਤਿੰਨ ਤਿੰਨ ਨੇਤਾਵਾਂ ਦੀਆਂ ਫੋਟੋਆਂ ਵੀ ਲਾਈਆਂ, ਉਹਨਾਂ ਪਾਰਟੀਆਂ ਦਾ ਬੇੜਾ ਗਰਕ ਵੀ ਇਹਨਾਂ ਨੇ ਕੀਤਾ। ਕਹਿਣ ਦਾ ਭਾਵ ਇਹ ਹੈ ਜੀ ਕਿ ਲੋਕਾਂ ਨੇ ਚਵਲਾਂ ਬਹੁਤ ਮਾਰੀਆਂ ਤੇ ਇਹ ਬੰਦੇ ਪਹਿਲੀ ਵਾਰ ਨਹੀਂ, ਇਹ ਜਿਹੜੇ ਆ ਕਰਤੂਤਾਂ ਦੇ ਮਾਲਕ, ਇਹ ਅਕਸਰ ਆਉਂਦੇ ਹੁੰਦੇ ਆ। ਇਹਨਾਂ ਦੇ ਵਿੱਚੋਂ ਅੱਧਿਆਂ ਦੀਆਂ ਫੇਸਬੁੱਕ ਆਈਡੀ ਜਿਹੜੀਆਂ ਉਹ ਫੇਕ ਹੁੰਦੀਆਂ, ਕੁਛ ਕੁ ਹੋਰ ਗੱਲਾਂ ਹੁੰਦੀਆਂ। ਖੈਰ, ਪਰ ਮੇਰੀ ਬੇਨਤੀ ਹੈ ਜੀ ਕਿ ਆਪਾਂ ਇਸ ਮੌਕੇ ਦੇ ਉੱਤੇ ਸੁਚੱਜਤਾ ਵਿਖਾਉਣੀ ਸੀ, ਆਹ ਕੁਛ ਨਹੀਂ ਸੀ ਕਰਨਾ। ਹੁਣ ਉਸ ਤੋਂ ਅਗਲੀ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੇ ਅਖੌਤੀ ਦੇਸ਼ ਭਗਤ ਆ, ਗੌਰ ਨਾਲ ਸੁਣਿਓ। ਸਾਨੂੰ ਆਪਣੇ ਦੇਸ਼ ਨਾਲ ਮਾਣ ਸੀ, ਹੈ ਤੇ ਰਹੂਗਾ, ਪਰ ਜੇ ਇੱਥੇ ਕੋਈ ਮੁਹੰਮਦ ਯੂਨਸ ਨਾਂ ਦਾ ਬੰਦਾ ਜਾਂਦਾ ਹੋਵੇ, ਮੈਂ ਉਹਨੂੰ ਕੁੱਟੂੰਗਾ ਥੋੜੀ, ਉਹ ਮੇਰਾ ਭਰਾ, ਕਿਉਂਕਿ ਅਸੀਂ ਲੰਮੇ ਸਮੇਂ ਤੋਂ ਰਹਿੰਦੇ ਆ।
ਸਾਡੇ ਦਫ਼ਤਰ ਦੇ ਵਿੱਚ ਜੇਕਰ ਕੋਈ ਮੁਸਲਮਾਨ ਵੀਰ ਭੈਣ ਕੰਮ ਕਰਦਾ ਹੋਵੇ, ਸਾਨੂੰ ਉਹਦੇ ਨਾਲ ਮੁਹੱਬਤ ਆ, ਕਿਉਂਕਿ ਅਸੀਂ ਸਾਂਝ ਰੱਖਦੇ ਆ। ਪਰ ਹੈਦਰਾਬਾਦ ਦੇ ਵਿੱਚ ਲਗਭਗ ਬਹੱਤਰ ਤਿਹੱਤਰ ਸਾਲ ਪਹਿਲਾਂ, ਹੈਦਰਾਬਾਦ 'ਚ ਗੌਰ ਨਾਲ ਸੁਣਿਓ, ਬਹੱਤਰ ਤਿਹੱਤਰ ਸਾਲ ਪਹਿਲਾਂ ਕਰਾਚੀ ਬੇਕਰੀ ਇੱਕ ਦੁਕਾਨ ਸ਼ੁਰੂ ਹੋਈ। ਉਹਦੀਆਂ ਉੱਥੇ ਹੁਣ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪੰਦਰਾਂ ਬ੍ਰਾਂਚਾਂ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਉੱਥੇ ਹੋਇਆ ਕੀ ਆ। ਉੱਨੀ ਸੌ ਤਰਵੰਜਾ ਦੇ ਵਿੱਚ ਇਹ ਬੇਕਰੀ ਸ਼ੁਰੂ ਹੋਈ ਸੀ, ਬਹੱਤਰ ਸਾਲ ਪਹਿਲਾਂ ਇਹਦੀ ਸ਼ੁਰੂਆਤ ਹੋਈ ਆ। ਕਿਉਂਕਿ ਇਸ ਬੇਕਰੀ ਦਾ ਮਾਲਕ ਸੀ ਜਿਹਨੇ ਇਹਦੀ ਸ਼ੁਰੂਆਤ ਕੀਤੀ ਆ, ਉਹ ਸੰਤਾਲੀ ਤੋਂ ਪਹਿਲਾਂ ਕਰਾਚੀ ਦੇ ਵਿੱਚ ਰਹਿੰਦਾ ਸੀ, ਵੰਡ ਦੇ ਮੌਕੇ ਇੱਧਰ ਆ ਗਿਆ। ਉਹਨੂੰ ਆਪਦੇ ਨਗਰ ਖੇੜੇ ਨਾਲ ਮੁਹੱਬਤ ਸੀ, ਉਹਨੇ ਕਰਾਚੀ ਬੇਕਰੀ ਨਾਂ ਰੱਖ ਲਿਆ। ਸੁੱਖ ਨਾਲ ਕੰਮ ਬਹੁਤ ਸੋਹਣਾ ਚੱਲਿਆ। ਉਹਦਾ ਕੰਮ ਇੰਨਾ ਕੁ ਸੋਹਣਾ ਚੱਲਿਆ ਵੀ ਫਿਰ ਉਹਨੇ ਕਈ ਬ੍ਰਾਂਚਾਂ ਖੋਲ੍ਹੀਆਂ। ਫਿਰ ਹੁਣ ਉਹ ਆਪ ਦੁਨੀਆ ਦੇ ਉੱਤੇ ਨਹੀਂ ਆ। ਉਹਦਾ ਨਾਂ ਜਿਹੜਾ ਉਹ ਵੀ ਮੇਰੇ ਇੱਥੇ ਲਿਖਿਆ ਹੋਇਆ, ਉਹਦਾ ਨਾਂ ਹੈਗਾ ਜੀ ਖਾਨ ਚੰਦ ਰਮਨਾਨੀ। ਹੁਣ ਉਹਦੀ ਅਗਲੀ ਪੀੜ੍ਹੀ ਆ ਰਜੇਸ਼ ਰਮਨਾਨੀ ਤੇ ਹਰੀਸ਼ ਰਮਨਾਨੀ। ਹੁਣ ਰਜੇਸ਼ ਰਮਨਾਨੀ ਤੇ ਹਰੀਸ਼ ਰਮਨਾਨੀ ਨੇ ਇਹ ਗੱਲ ਕਹੀ ਆ ਵੀ ਜਦੋਂ ਤੋਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾ ਤਣੀ ਦਾ ਮਾਹੌਲ ਪੈਦਾ ਹੋਇਆ, ਕੁਝ ਕੁ ਅਖੌਤੀ ਦੇਸ਼ ਭਗਤ ਬੇਕਰੀ ਨੂੰ ਤੋੜਨ ਆ ਜਾਂਦੇ ਆ। ਉਹ ਕਹਿੰਦੇ ਜੀ ਕਰਾਚੀ ਨਾਂ ਲਿਖਿਆ ਅਸੀਂ ਤਾਂ ਬਰਦਾਸ਼ਤ ਨਹੀਂ ਕਰਦੇ, ਇਹ ਤਾਂ ਪਾਕਿਸਤਾਨੀ ਨਾਂ। ਉਹ ਜੀ ਸਾਡੇ ਮੂਹਰੇ ਧਰਨਾ ਦੇਣ ਆ ਜਾਂਦੇ ਆ, ਬੇਕਰੀ ਤੋੜ ਵੀ ਗਏ ਆ। ਉਹਨਾਂ ਨੇ ਯਾਨੀ ਕਿ ਮਾਲਕਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਇਸ ਗੱਲ ਦੀ ਬੇਨਤੀ ਕੀਤੀ, ਸਰਕਾਰ ਨੂੰ ਬੇਨਤੀ ਕੀਤੀ, ਮੁੱਖ ਮੰਤਰੀ ਨੂੰ, ਡੀਜੀਪੀ ਨੂੰ, ਐਸਐਸਪੀ ਨੂੰ ਬੇਨਤੀ ਕੀਤੀ ਕਿ ਸਾਡੀ ਰਾਖੀ ਕੀਤੀ ਜਾਵੇ। ਜਿਨ੍ਹਾਂ ਨੂੰ ਕੁੱਤੀ ਨਹੀਂ ਪੁੱਛਦੀ ਉਹ ਅੱਜ ਕੱਲ੍ਹ ਆਹ ਕੁਝ ਕਰਦੇ ਦੇਸ਼ ਭਗਤੀ ਦੇ ਨਾਂ ਦੇ ਉੱਤੇ। ਜਿਨ੍ਹਾਂ ਦਾ ਕੋਈ ਵਜੂਦ ਨਹੀਂ ਉਹ ਅੱਜ ਆਹ ਕੁਝ ਕਰਦੇ ਦੇਸ਼ ਭਗਤੀ ਦੇ ਨਾਂ ਦੇ ਉੱਤੇ। ਇੱਕ ਬੇਕਰੀ ਦਾ ਨਾਂ ਕਰਾਚੀ ਆ, ਉਹ ਕਹਿੰਦੇ ਜੀ ਬਣਾਉਨੇ ਅਸੀਂ ਭਾਰਤ ਦੇ ਵਿੱਚ ਸਭ ਕੁਝ ਆ, ਵਿਕਦਾ ਸਾਡਾ ਭਾਰਤ ਦੇ ਵਿੱਚ ਸਭ ਕੁਝ ਆ, ਸਾਡੇ ਕੋਲੇ Aadhaar card, passport, PAN card ਸਭ ਕੁਝ ਇੱਥੇ ਆ। ਬਹੱਤਰ ਸਾਲ ਹੋ ਗਏ ਸਾਨੂੰ ਇਹ ਸਾਰਾ ਕੁਝ ਚਲਾਉਂਦਿਆਂ, ਤੇ ਭਾਈ ਸਾਡੇ ਇਸ ਤਰੀਕੇ ਦੇ ਨਾਲ ਸਾਡੀ ਬਦਨਾਮੀ ਹੋਈ ਆ, ਸਾਨੂੰ ਖਤਰਾ ਪੈਦਾ ਹੁੰਦਾ। ਸੋ ਆਹ ਸਾਡੇ ਲੱਛਣ ਨੇ ਵੀਰੋ, ਇਹ ਵੀ ਸਾਡੇ ਭਾਰਤ ਦੀ ਕਾਮਯਾਬੀ ਆ। ਤੇ ਮੈਂ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਚਾਰ ਦਿਨ ਆਹ ਤਣਾ ਤਣੀ ਵਾਲਾ ਮਾਹੌਲ ਰਿਹਾ, ਪੰਜਾਬ ਦੇ ਉਹਨਾਂ ਸ਼ੇਰਾਂ ਨੂੰ ਵੇਖਿਆ ਨਹੀਂ ਜਿਹੜੇ ਕਿ ਧੁੰਨੀ ਨਾਲ ਬੰਨ੍ਹ ਕੇ ਤੇ ਕਹਿੰਦੇ ਸਾਨੂੰ ਪਾਕਿਸਤਾਨ ਭੇਜ ਦਿਓ। ਉਹ ਕਿੱਧਰ ਗਏ? ਉਹ ਜਿਹੜੇ ਕਹਿੰਦੇ ਹਮ ਮੈਂ ਸ਼ੇਰ ਹਾਂ, ਮੈਂ ਸ਼ੇਰ ਹਾਂ, ਉਹ ਢੇਰ ਕਿੱਥੇ ਹੋ ਗਏ? ਉਹ ਸ਼ੇਰ ਨਹੀਂ ਲੱਭੇ। ਜੇ ਸ਼ੇਰ ਇਹੋ ਜਿਹੇ ਹੁੰਦੇ ਆ ਫਿਰ ਸ਼ੇਰਾਂ ਦੀ ਗਿਣਤੀ ਭਾਰਤ ਦੇ ਵਿੱਚ ਘਟਣੀ ਹੀ ਸੀ, ਫਿਰ ਸ਼ੇਰਾਂ ਦੀ ਗਿਣਤੀ ਵਧ ਨਹੀਂ ਸੀ ਸਕਦੀ। ਜੇ ਇਹ ਸ਼ੇਰ ਹੁੰਦੇ ਆ, ਬੈੱਡ ਦੇ ਉੱਤੇ ਬੈਠ ਕੇ ਤੇ ਰੀਲਾਂ ਬਣਾਉਣ ਵਾਲੇ ਸ਼ੇਰ ਨਹੀਂ ਹੁੰਦੇ। ਸ਼ੇਰ ਝੁੰਡ ਦੇ ਵਿੱਚ ਨਹੀਂ ਰਹਿੰਦੇ, ਇਹ ਇਕੱਲੇ ਨਹੀਂ ਜਾਂਦੇ। ਮਤਲਬ ਇਹ ਹੈ ਜੀ ਕਿ ਇਸ ਜੰਗ ਦੇ ਮਾਹੌਲ ਦੇ ਵਿੱਚ ਜਿਹਨੇ ਜਿਹਨੇ ਜੋ ਜੋ ਮੂੰਹ ਦੇ ਵਿੱਚ ਆਇਆ ਉਹਨੇ ਬਹੁਤ ਕੁਝ ਕਿਹਾ। ਤੇ ਪਾਕਿਸਤਾਨ ਵਾਲੇ ਪਾਸੇ ਕਿਹੜਾ ਘੱਟ ਆ? ਉਥੋਂ ਦੀਆਂ ਕਈ ਬੀਬੀਆਂ ਨੇ ਰੀਲਾਂ ਬਣਾਉਣ ਦੇ ਵਿੱਚ ਕਸਰ ਨਹੀਂ ਛੱਡੀ। ਉਹ ਪਾਣੀ ਦੀ ਬੋਤਲ ਹੱਥ ਵਿੱਚ ਫੜ ਕੇ ਕਹਿੰਦੀਆਂ, ਇੰਡੀਆ ਵਾਲੋ ਪਾਣੀ ਛੋੜ ਦੋ, इस तरीके से तो मैं काली हो जाऊंगी। इंडिया वालों, हम आपको आतंकवादी लगते हैं क्या? ਤੇ ਇਧਰਲੇ ਪਾਸੇ ਰੀਲ ਦੇ ਨਾਲ ਰੀਲ ਜੋੜ ਕੇ ਗੱਲ ਕਹਿੰਦੇ ਸੀ, ਜੇ ਕਿਤੇ ਤੈਨੂੰ ਨਾ ਨਹਾਉਣ ਦਿੱਤਾ ਮੈਂ ਆਪਦਿਆਂ ਦੇ ਉੱਤੇ ਗੋਲੇ ਸੁੱਟ ਦੇਣੇ ਆ। ਆਪਾਂ ਤਾਂ ਠੋਲੇ ਲਾਏ ਆ। ਆਪਾਂ ਕਿੰਨੇ ਗੰਭੀਰ ਸੀ? ਇਹ ਆਪਾਂ ਇਸ ਕਰਕੇ ਗੈਰ ਗੰਭੀਰ ਸੀ ਕਿਉਂਕਿ ਗੋਲਾ ਸਾਡੇ ਪੈਰਾਂ 'ਚ ਨਹੀਂ ਡਿੱਗਿਆ, ਸਾਡੀ ਛੱਤ ਦੇ ਉੱਤੇ ਨਹੀਂ ਡਿੱਗਿਆ। ਉਧਰਲੇ ਵੀ ਤਾਂ ਹੀ ਇਹੋ ਜਿਹੀਆਂ ਠੋਲੇ ਛੱਡਦੇ ਸੀ, ਚਵਲਾਂ ਮਾਰਦੇ ਸੀ, ਕਿਉਂਕਿ ਉਹਨਾਂ ਵਾਲੇ ਪਾਸੇ ਵੀ ਨਹੀਂ ਡਿੱਗਿਆ। ਖਬਰਾਂ ਦੇ ਵਿੱਚ ਬਹੁਤ ਕੁਝ ਹੋਇਆ। ਪ੍ਰੈਕਟੀਕਲ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਸੰਤਾਪ ਹੰਢਾਇਆ, ਡੀਐਮਸੀ ਦੇ ਵਿੱਚ ਇਸ ਵੇਲੇ ਕੁਝ ਕੁ ਲੋਕ ਦਾਖਲ ਆ। ਜੇ ਕਿਸੇ ਨੂੰ ਭੁਲੇਖਾ, ਥੋੜਾ ਜਿਹਾ ਵਕਤ ਕੱਢਿਓ, ਸਾਰਾ ਕੁਝ ਘਰੇ ਬੈਠੇ ਨਹੀਂ ਜਾਣਕਾਰੀ ਮਿਲਦੀ। ਜਿਹਨੂੰ ਭੁਲੇਖਾ ਕੋਈ, ਉਹ ਜਾ ਕੇ ਡੀਐਮਸੀ ਦੇ ਵਿੱਚ ਉਹਨਾਂ ਭੈਣਾਂ ਤੇ ਵੀਰਾਂ ਨੂੰ ਮਿਲ ਕੇ ਆਵੇ ਜਿਹੜੇ ਕਿ ਆ ਮਿਜ਼ਾਈਲ ਡਿੱਗਣ ਦੇ ਕਰਕੇ ਜਾਂ ਡਰੋਨ ਡਿੱਗਣ ਦੇ ਕਰਕੇ ਅੱਗ ਦੀਆਂ ਲਾਟਾਂ ਦੇ ਵਿੱਚ ਆ ਗਏ, ਉਹ ਝੁਲਸ ਗਏ ਆ। ਇੱਕ ਔਰਤ ਦਾ ਬਚਣਾ ਬੜੀ ਮੁਸ਼ਕਲ ਹੋਇਆ ਪਿਆ। ਉਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਸਾਡੇ ਨਾਲ ਬਣ ਕੀ ਗਿਆ। ਅਸੀਂ ਕਈ ਕੁਛ ਆਪੇ ਬਣਾ ਲਿਆ। ਆਜੋ ਆਪਾਂ ਭਵਿੱਖ ਦੇ ਵਿੱਚ ਇਹਨਾਂ ਮੂਰਖਮਤੀਆਂ ਤੋਂ ਬਾਜ਼ ਆਈਏ। ਬਹਾਦਰ ਹੋਣਾ ਤੇ ਬਾਂਦਰ ਹੋਣਾ, ਇਹਦੇ ਵਿੱਚ ਫਰਕ ਆ। ਸੰਵਿਧਾਨ ਸਾਨੂੰ ਬੋਲ ਕੇ ਤੇ ਲਿਖ ਕੇ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਦਿੰਦਾ, ਬੋਲਣ ਤੇ ਬਕਵਾਸ ਕਰਨ ਦੇ ਵਿੱਚ ਅੰਤਰ ਆ। ਆਜੋ ਆਪਾਂ ਇਹਨਾਂ ਗੱਲਾਂ ਦੇ ਵਿੱਚ ਅੰਤਰ ਸਮਝੀਏ। ਹਮੇਸ਼ਾ ਹਰ ਗੱਲ ਦੇ ਵਿੱਚ ਚੌੜ ਕਰਨੀ, ਸ਼ਰਾਰਤ ਕਰਨੀ, ਇਲਤ ਕਰਨੀ, ਆਰ ਲਾਉਣੀ, ਚੱਬ ਕੇ ਗੱਲ ਕਰਨੀ, ਵਿਅੰਗ ਕਰਨਾ, ਗਾਲ੍ਹ ਕੱਢਣੀ, ਇਹ ਕੋਈ ਬਹਾਦਰੀ ਨਹੀਂ। ਤੇ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਇਹ ਗੱਲਾਂ ਨਹੀਂ ਸੀ ਆਈਆਂ। ਉਧਰਲੇ ਤੇ ਇਧਰਲੇ ਪੰਜਾਬੀਆਂ ਨੇ ਬਹੁਤ ਕੁਝ ਇਹੋ ਜਿਹਾ ਕਰਤੂਤਾਂ ਦੇ ਰੂਪ ਦੇ ਵਿੱਚ ਕੀਤਾ। ਆਜੋ ਆਪਾਂ ਭਵਿੱਖ ਦੇ ਵਿੱਚ ਨਾ ਕਰੀਏ।